ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਭਰਾਵੋ ਆਪਾਂ ਆਏਗੇ ਬਰਨਾਲੇ ਸ਼ਹਿਰ ਦੇ ਵਿੱਚ। ਬਾਈ ਬੈਗਾਂ ਵਾਲਾ ਜੈਂਪੀ ਬਾਈ ਮਸ਼ਹੂਰ ਹਸਤੀ ਹੈ। ਸਾਰਾ ਕੁਝ ਬਾਈ ਆਪਦੇ ਹੱਥੀਂ ਤਿਆਰ ਕਰਦਾ ਤੇ ਬਹੁਤ ਵਾਜਬ ਰੇਟਾਂ ਤੇ, ਘੱਟ ਰੇਟਾਂ ਤੇ ਤੇ ਵਧੀਆ ਕੁਆਲਿਟੀ ਦਾ ਸਮਾਨ। ਇਹ 'ਚ ਤੁਸੀਂ ਇੱਕ ਪਰਸ ਤੋਂ ਲੈ ਕੇ ਕੋਈ ਟੇਚੀ, ਸੂਟਕੇਸ, ਬੈਗ, ਕੋਈ ਬੱਚਿਆਂ ਵਾਸਤੇ ਕਿਹੜੀ ਮਰਜ਼ੀ ਵੈਰਾਈਟੀ ਦਿਖਾ ਕੇ ਤਿਆਰ ਕਰਾ ਸਕਦੇ ਹੋ। ਬਾਕੀ ਰੈਡੀਮੇਡ ਸਮਾਨ ਆਉਂਦਾ ਬਾਈ ਕੋਲੇ। ਬਾਕੀ ਤੁਹਾਡੀ ਬਾਈ ਨਾਲ ਗੱਲਬਾਤ ਕਰਾਉਣੇ ਆ, ਆਜੋ ਜੀ। ਅੱਜ ਆਏ ਆ ਭਰਾਵੋ ਆਪਾਂ ਬਰਨਾਲੇ ਸ਼ਹਿਰ ਦੇ ਵਿੱਚ ਨੇੜੇ ਪੰਚਾਇਤੀ ਮੰਦਰ ਹੰਡਿਆਇਆ ਬਾਜ਼ਾਰ, ਜਿੱਥੇ ਬਾਈ ਉਹਨਾਂ ਦਾ ਜੈਂਪੀ ਬੈਗ ਹਾਊਸ ਬਰਨਾਲਾ। ਤੇ ਸਾਰੇ ਕਿਤੇ ਭਰਾਵੋ ਟਰਾਈ ਕਰਿਆ, ਡੀ ਮਾਰਟ ਵਗੈਰਾ, ਹੋਰ ਸਦਰ ਬਾਜ਼ਾਰ ਦੇ ਵਿੱਚ। ਮੇਰਾ ਦੋਸਤ ਆ ਮੁੰਡਾ ਸੋਨਾ, ਸ਼੍ਰੋਮਣੀ ਕਮੇਟੀ ਦੇ ਵਿੱਚ ਮੁਲਾਜ਼ਮ ਆ, ਉਹਨੂੰ ਮੈਨੂੰ ਮਿਲਿਆ। ਮੈਂ ਕਿਹਾ ਯਾਰ ਕੋਈ ਦੱਸ, ਕੋਈ ਬੇਟੇ ਵਾਸਤੇ ਆਪਣੇ ਟੈਚੀ ਸੂਟਕੇਸ ਲੈਣਾ ਗਾ। ਉਹ ਕਹਿੰਦਾ ਆਪਣੇ ਦੋਸਤ ਨੇ ਆਪਦੇ ਹੱਥੀਂ ਤਿਆਰ ਕਰਦੇ ਨੇ। ਫਿਰ ਮੈਂ ਤੂੰ ਫੋਨ ਕਰ, ਕਹਿੰਦਾ ਮੈਂ ਲੈ ਮੇਰੇ ਜਾ ਕੇ ਕਰਨ ਤੇ ਫੋਨ ਲਾ ਦੀ, ਮੈਂ ਆਪੇ ਦੱਸ, ਕਹਿੰਦਾ ਕਰ ਲਾਂਗੇ ਹਿਸਾਬ ਕਿਤਾਬ, ਕੋਈ ਗੱਲ ਨਹੀਂ। ਮੈਂ ਕਿਹਾ ਠੀਕ ਹੈ। ਤੇ ਬਾਕੀ ਮੈਂ ਤੁਹਾਡੀ ਬਾ- ਬਾਈ ਨਾਲ ਗੱਲਬਾਤ ਕਰਾਉਣਾ। ਹਰ ਇੱਕ ਤਰ੍ਹਾਂ ਦਾ ਬ- ਸਕੂਲ ਬੈਗ, ਸੂਟਕੇਸ, ਕੋਈ ਰਿਪੇਅਰ ਕਰਾਉਣੀ ਹੋਵੇ ਭਰਾਵੋ, ਕਿਸ ਤਰ੍ਹਾਂ ਦਾ ਮਰਜ਼ੀ ਤੁਸੀਂ ਤਿਆਰ ਕਰਾਉਣਾ ਹੋਵੇ, ਮਤਲਬ ਆਪਦੇ ਆਰਡਰ ਤੇ ਵੀਰ ਉਹਨੇ ਸਾਰਾ ਕੁਝ ਤਿਆਰ ਕਰਦੇ ਨੇ। ਬਾਕੀ ਮੈਂ ਤੁਹਾਡੀ ਬਾਈ ਉਹਨਾਂ ਨਾਲ ਗੱਲ ਕਰਾਉਣਾ ਜੈਂਪੀ ਨਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਜੈਂਪੀ ਬੈਗ ਹਾਊਸ ਤੋਂ। ਸਾਰੇ ਸਕੂਲ ਬੈਗ ਅਸੀਂ ਆਪ ਤਿਆਰ ਕਰਦੇ ਹਾਂ। ਬਾਈ ਤੇਈ ਕਿਲੋ ਵਾਸਤੇ ਫੋਰਨ ਜਾਣ ਵਾਲੇ ਅਟੈਚੀ ਕੇਸ ਤੇ ਪੰਦਰਾਂ ਕਿਲੋ weight ਵਾਲੇ, ਸੱਤ ਕਿਲੋ ਵਾਲੇ ਅਟੈਚੀ, ਸਾਰੇ ਅਟੈਚੀ ਅਸੀਂ ਖੁਦ ਬਣਾਉਂਦੇ ਹਾਂ ਮਸ਼ੀਨ ਤੇ, ਠੀਕ ਹੈ ਜੀ। ਸਾਡੇ ਕਾਰੀਗਰ ਰੱਖੇ ਹੋਏ ਨੇ। School bag, other office bag, travelling bag, ਸਾਰੀਆਂ ਚੀਜ਼ਾਂ ਅਸੀਂ ਖੁਦ ਬਣਾਉਂਦੇ ਹਾਂ। ਸਾਡਾ ਸਾਰਾ ਮਟੀਰੀਅਲ ਜਿਹੜਾ ਵੀ ਲੱਗਿਆ, ਵਿਦ ਰਿਪੇਅਰ ਵੀ ਕਰਦਾ। ਸਾਰਾ ਮਟੀਰੀਅਲ ਜੋ ਵੀ ਲੱਗਿਆ ਹੁੰਦਾ, ਅਸੀਂ ਵਧੀਆ ਕੁਆਲਿਟੀ ਦੇ ਵਿੱਚ ਯੂਜ਼ ਕਰਦੇ।
ਅ, ਜੇ ਤੁਸੀਂ ਮਤਲਬ ਰਿਪੇਅਰ ਵਗੈਰਾ ਕਰਦੇ ਹੋ, ਇਹ ਕੋਸਟਲੀ ਆ ਕਿ ਲੋਕ ਮਤਲਬ ਠੀਕ ਹੈ?
ਨਾ, ਠੀਕ ਹੈ ਰੇਟ ਜੀ ਉਹਨਾਂ ਦਾ। ਜਿਵੇਂ ਮਤਲਬ ਰਿਪੇਅਰ ਦੇ ਜਾਇਜ਼ ਰੁਪਈਏ ਲੈਂਦੇ ਆਪਾਂ, ਠੀਕ ਹੈ। ਨਹੀਂ, ਸਾਰੀ ਆਲ ਓਵਰ ਰਿਪੇਅਰ ਹੁੰਦੀ ਹੈ। ਅਟੈਚੀ ਕੇਸ ਹੋਇਆ, ਸਕੂਲ ਬੈਗ ਹੋਇਆ, ਟਰੈਵਲਿੰਗ ਬੈਗ ਹੋਇਆ, ਸਾਰਿਆਂ ਦੀ ਰਿਪੇਅਰ A to Z ਕਰਦਾ। ਕੰਪਨੀ ਮੇਰੇ ਅਟੈਚੀਆਂ ਦੀ ਰਿਪੇਅਰ ਦੇ ਵੀ ਸਪੇਅਰ ਪਾਰਟ ਆਪਣੇ ਕੋਲ ਅਵੇਲੇਬਲ ਨੇ।
ਠੀਕ ਹੈ ਜੀ। ਉਸਤਾਦ ਜੀ, ਫਿੱਟ ਆ ਕੰਮ? ਹਾਂਜੀ ਜੈਂਪੀ ਜੀ, ਕੀ ਆਪਣੇ ਟੇਚੀ ਦਾ ਫਰਕ ਹੈ ਇਹਨਾਂ ਦਾ ਮਾਰਕੀਟ ਨਾਲੋਂ?
ਜਿਹੜੀ ਰੇਟ ਤਾਂ ਬਹੁਤ ਜ਼ਿਆਦਾ ਫਰਕ ਆ ਜੀ। ਜਿਹੜਾ ਆਹ ਵਾਲਾ ਅਟੈਚੀ ਹੈ ਜੀ, ਇਹ ਤੁਹਾਨੂੰ ਲੈਸ ਕਰਕੇ ਲੱਗੂਗਾ।
ਹਾਂਜੀ,
ਅਠਾਈ ਇੰਚੀ ਸਾਈਜ਼ ਹੈ ਇਹਦਾ, ਅਠੱਤਰ ਸੈਂਟੀਮੀਟਰ ਹੈ ਜੀ।
ਓਕੇ।
ਇਹ ਤੁਹਾਨੂੰ ਲੈਸ ਕਰਕੇ ਉੱਨੀ ਸੌ ਰੁਪਏ ਦਾ ਲੱਗੂਗਾ।
ਇੰਨਾ ਘੱਟ ਰੇਟ ਬਾਈ ਜੀ?
ਹਾਂਜੀ ਹਾਂਜੀ।
ਅਠਾਈ ਅਠਾਈ ਸੌ ਰੁਪਏ ਦੇ ਵੀਰੇ ਬੋਲ ਰਹੇ ਆ ਮਾਰਕੀਟ ਦੇ ਵਿੱਚ। ਮੈਂ ਡੀ ਮਾਰਟ ਜਾ ਕੇ ਆਇਆ ਹੁਣ।
ਹਾਂਜੀ ਹਾਂਜੀ। ਆਹ ਦੇਖੋ ਜੀ, ਫਲੈਕਸੀਬਿਲਟੀ ਦੇਖੋ ਤੁਸੀਂ ਮਹਾਰਾਜ।
ਠੀਕ ਹੈ।
ਪੀਵੀਐਸਸੀ ਲੋਕ ਲੱਗਿਆ ਹੋਇਆ, ਠੀਕ ਹੈ ਜੀ। ਆਪਦੇ ਕਾਰੀਗਰ ਦਾ ਮਾਰਕਾ ਲੱਗਿਆ ਹੋਇਆ ਅਲੀਸ਼ਾ ਦਾ, ਠੀਕ ਹੈ ਜੀ।
ਅੱਛਾ ਜੀ, ਠੀਕ ਹੈ।
ਏਟ ਵੀਲਰ ਆ, ਇਹਦੇ ਤੇ ਪੰਜ ਛੇ ਕਲਰ ਮਿਲ ਜਾਣਗੇ ਜੀ, ਠੀਕ ਹੈ ਜੀ।
ਠੀਕ ਹੈ ਜੀ।
ਸਾਰੀ ਚੀਜ਼ ਮਟੀਰੀਅਲ, ਕੱਲ੍ਹ ਨੂੰ ਕੋਈ ਸਾਲ ਭਰ ਦੇ ਵਿੱਚ, ਦੋ ਸਾਲ ਮਗਰੋਂ ਕੋਈ ਵੀਲ ਟੁੱਟਦਾ ਗਾ, ਕੋਈ ਹੈਂਡਲ ਟੁੱਟਦਾ ਗਾ, ਠੀਕ ਹੈ, ਕੋਈ ਜਿੱਪ ਖਰਾਬ ਹੁੰਦੀ ਹੈ, ਉਸ ਚੀਜ਼ ਦੀ ਸਾਡੀ ਰਿਸਪੌਂਸਿਬਿਲਟੀ ਹੈ ਦੋ ਸਾਲ ਦੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਹਾਂ, ਇਹ ਆ ਜੀ, ਇਹ ਵੀ ਸਾਡਾ ਖੁਦ ਬਣਾਇਆ ਹੋਇਆ, ਫੈਬਰਿਕ ਚ ਬਣਾਇਆ ਹੋਇਆ ਹੈ। ਇਹ ਜਿੱਪ ਖੋਲ ਕੇ ਦੋ ਇੰਚੀ ਸਟੈਂਡ ਹੁੰਦਾ ਗਾ ਜੀ।
ਸਟੈਂਡ ਮਤਲਬ?
ਦੋ ਇੰਚੀ ਸਟੈਂਡ ਹੋ ਕੇ ਸਮਾਨ ਕਾਫੀ ਓਵਰ ਪੈ ਜਾਂਦਾ।
ਅੱਛਾ, ਮਤਲਬ ਚੌੜਾ ਕਰ ਦਿੰਦੇ, ਮਤਲਬ ਸਮਾਨ ਜ਼ਿਆਦਾ ਪੈ ਜਾਂਦਾ ਗਾ।
ਹਾਂਜੀ ਹਾਂਜੀ ਇਹਦੇ ਵਿੱਚ ਅੱਠ ਵੀਲਰ ਹੈ, ਇਹ ਬਟਨ ਦੱਬ ਕੇ ਵੀਲ ਬਾਹਰ ਨਿਕਲਦਾ ਗਾ ਜੀ ਇਦਾਂ।
ਜੇ ਕੋਈ ਮੰਗਣ ਆ ਜੇ ਤਾਂ ਤੁਸੀਂ ਟਾਇਰ ਖੋਲ ਕੇ ਰੱਖ ਦਿਓ, ਦੁਬਾਰੇ ਫੇਰ ਪਾ ਲਓ ਬਾਈ ਜੀ। ਹੈਂ, ਇਹ ਤੇਰੀ ਸਹੂਲਤ ਵੀਰੇ ਬਹੁਤ ਵਧੀਆ।
ਹਾਂਜੀ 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 ਹਾਂ ਹਾਂ ਇਦਾਂ ਦਾ ਜੀ।
ਇਹ ਚਾਰੇ ਟਾਇਰ ਇਸ ਤਰ੍ਹਾਂ ਨੇ?
ਇਹ ਚਾਰ ਟਾਇਰ ਲੱਗੇ ਹੋਏ ਨੇ, ਇਹਦੇ ਕੇ ਸਟਾਈਲ ਦੀ ਟਰੋਲੀ ਲੱਗੀ ਹੋਈ ਹੈ ਓਰੀਜਨਲ, ਜਿਵੇਂ ਮਰਜ਼ੀ ਉਹਨੂੰ ਰੋੜੀ ਚੱਲੋ, ਕੋਈ ਦਿੱਕਤ ਨਹੀਂ।
ਹਾਂ, ਬੱਲੇ ਉਹ ਬਾਈ ਤੇਰੇ ਆ ਤਾਂ ਬਹੁਤ ਯਾਰ। ਇਹ ਰੇਟ ਵੀਰੇ ਇਹਦਾ ਕੀ ਆ?
ਇਹ ਰੇਟ ਵੀਰੇ ਤੁਹਾਨੂੰ ਲੈਸ ਕਰਕੇ ਲੱਗੂਗਾ ਸਤਾਰਾਂ ਸੌ ਰੁਪਏ ਦਾ।
ਬਸ ਬਾਈ, ਭੈਣ ਨੇ ਬੱਤੀ ਬੱਤੀ ਸੌ ਦੇ ਬਾਈ ਡੀ ਮਾਰਟ ਦੇ ਵਿੱਚ ਮੈਂ ਹੋਰ ਸ਼ਹਿਰ 'ਚ ਪਤਾ ਕਰਕੇ ਆਇਆ ਭਰਾਵੋ, ਇੰਨੇ ਇੰਨਾ ਘੱਟ ਰੇਟ ਬਾਈ ਜੀ।
ਹਾਂਜੀ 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 ਹਾਂ, ਸਾਰਾ ਕੁਆਲਿਟੀ ਵਾਲੀ ਬਾਈ ਜੀ ਖੁਦ ਬਣਾਉਂਦੇ ਆ, ਸਾਡੇ ਆਪ ਦਾ ਪ੍ਰੋਡਕਟ ਹੈ ਜੀ ਇਸ ਚੀਜ਼ ਦਾ, ਠੀਕ ਹੈ ਜੀ।
ਠੀਕ ਹੈ,
ਤੇ ਬਾਕੀ ਇਹਦੇ ਵਿੱਚ ਅੰਦਰ ਜਿਹੜਾ ਕੱਪੜਾ ਇਹਦੇ ਅਲੀਸ਼ਾ ਦਾ ਲੱਗਿਆ ਹੋਇਆ, ਉਹੀ ਪਲਾਸਟਿਕ ਦੇ ਟੈਚੀ ਤੇ ਲੱਗਿਆ ਹੋਇਆ। ਇੱਥੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਇਹ ਟੈਚੀ ਮੇਰਾ ਬਣਾਇਆ ਹੋਇਆ ਟੈਚੀ ਆ, ਕੋਈ ਰੈਡੀਮੇਡ ਮੁੱਲ ਲੈਤਾ ਹੋਇਆ ਟੈਚੀ ਨਹੀਂ।
ਠੀਕ ਹੈ, ਠੀਕ ਹੈ।
ਇਹਦਾ ਕੱਪੜਾ ਦੇਖੋ, ਹਰੇਕ ਬੰਦਾ ਤੁਹਾਨੂੰ ਇਹ ਗੱਲ ਕਹੂਗਾ ਕਿ ਪਲਾਸਟਿਕ ਸਭ ਰੈਡੀਮੇਡ ਆਉਂਦੇ ਨੇ। ਜੇ ਰੈਡੀਮੇਡ ਹੁੰਦਾ ਤੇ ਇਹਦੇ ਵਿੱਚ ਅਸੀਂ ਟੈਗ ਨਹੀਂ ਅਲੀਸ਼ਾ ਦਾ ਲਗਾ ਸਕਦੇ ਸੀ, ਜਿਵੇਂ ਇਹ ਤੇ ਅਲੀਸ਼ਾ ਦਾ ਕੱਪੜਾ ਲੱਗਿਆ।
ਓਕੇ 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 ਮਾੜਾ ਜਿਹਾ।
ਵੀਰ ਜੀ, ਜੇ ਕੱਲ੍ਹ ਨੂੰ ਕੋਈ ਵੀ ਟੈਚੀ ਦੇ ਵਿੱਚ ਪ੍ਰੋਬਲਮ ਪੈਂਦੀ ਹੈ, ਕੋਈ ਨਟ ਨਿਕਲਦਾ ਜਾਂ ਕੋਈ ਹੈ ਟਾਇਰ ਨਿਕਲ ਜਾਂਦਾ, ਤਾਂ ਇਹਦੇ ਵਿੱਚ ਇੱਕ ਅੰਡਰ ਪਾਕਟ ਲੱਗੀ ਹੋਈ ਆ, ਉਹਦੇ ਵਿੱਚ ਜੇ ਕੁੰਡਾ ਐ ਖੋਲ ਕੇ ਸਾਰੀ ਐਕਸੈਸਰੀ ਸਾਰੀ ਖੋਲ ਸਕਦੇ ਹੋ ਤੁਸੀਂ ਖੋਲ ਕੇ।
ਅੱਛਾ ਜੀ, ਅੱਛਾ ਜੀ,
ਇਹਦੇ ਵਿੱਚ ਤੁਹਾਨੂੰ ਕੁਝ ਨਹੀਂ ਲੋੜ, ਤੁਹਾਡੇ ਕੋਲ ਬਸ ਪਾਟਣ ਦੀ ਲੋੜ ਨਹੀਂ ਹੈਗੀ।
ਜਾਣੀ ਕਿ ਕੱਪੜਾ ਪਾਟਣ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ। ਅੱਛਾ,
ਕੋਈ ਵੀ ਨਟ ਲੂਜ਼ ਹੈ, ਸਾਰੇ ਕੱਸ ਕੇ ਸਾਰਾ ਉਵੇਂ ਕੋਮੋ ਸਾਰਾ ਸੈੱਟ ਹੋ ਜਾਊਗਾ ਇਹਦਾ ਵਿੱਚ, ਠੀਕ ਹੈ ਜੀ।
ਠੀਕ ਆ, ਠੀਕ ਹੈ। ਆਹ ਤਾਂ ਮੇਰੀ ਬੜੀ ਤਕੜੀ ਚੀਜ਼ ਆ ਬਈ ਯਾਰ।
ਉਵੇਂ ਇਹਨੂੰ ਬੰਦ, ਹਾਂ ਐਵੇਂ ਬੰਦ ਕਰਕੇ ਤੁਸੀਂ ਇਹਨੂੰ ਬਾਅਦ ਚੋਂ ਫਿਰ ਯੂਜ਼ ਕਰ।
ਜਾਣੀ ਕਿ ਮੁੜ ਕੇ ਜੇ ਤੁਹਾਡੀ ਕੋਈ ਪ੍ਰੋਬਲਮ ਆਉਂਦੀ ਆ, ਤੁਸੀਂ ਤੇ ਆਹ ਕੱਪੜਾ ਦੁਬਾਰੇ ਮਤਲਬ ਕੱਟ ਕੇ ਮਤਲਬ ਦੁਬਾਰੇ ਜੋੜ, ਮਤਲਬ ਨਵੇਂ ਲਾਉਣ ਦੀ ਲੋੜ ਨਹੀਂ ਗੀ, ਇਹ ਖੁੱਲ ਜੂਗਾ ਇੱਥੋਂ।
ਨਹੀਂ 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 ਲੋੜ, ਹਾਂ ਹਾਂ ਇਹ ਜਿੱਪ ਖੁੱਲ ਕੇ।
ਇਹ ਤਾਂ ਮੇਰੇ ਜਾਣੀ ਕਿ ਨਵੀਂ ਤੁਹਾਡੀ ਸਹੂਲਤ ਹੈ ਤਾਂ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਬਾਕੀ ਭਰਾਵੋ ਕੋਈ ਬਾਹਰੇ ਜਾਣ ਦੇ ਸ਼ੌਕੀਨ ਨੇ, ਤੁਹਾਨੂੰ ਮਹਿੰਗੇ ਮੌਲਾਂ 'ਚ ਲੈਣ ਦੀ ਲੋੜ ਨਹੀਂ ਭਰਾਵੋ, ਬਾਈ ਸੈਂਪੀ ਉਹਨਾਂ ਕੋਲੇ ਆਓ।
ਆਹ ਦੇਖੋ, ਆਹ ਦੇਖੋ ਜੈਂਪੀ ਬੈਗ ਹਾਊਸ, ਇਹ ਇਹ ਰੈਸਟੋਗ੍ਰੇਡ ਕੰਪਨੀ ਦਾ ਹੈਗਾ ਜੀ।
ਇਹ ਅੱਛਾ, ਇਹ ਆਪਣਾ ਜੀ। ਅੱਛਾ ਜੀ,
ਹਾਂ, ਇਹ ਤੁਹਾਨੂੰ ਲੈਸ ਕਰਕੇ ਲੱਗੂਗਾ ਛੱਬੀ ਸੌ ਰੁਪਏ ਦਾ।
ਬਸ ਬਾਈ ਸਾਨੂੰ ਤਾਂ ਬਾਈ ਚਾਰ ਹਜ਼ਾਰ ਤੋਂ ਘੱਟ ਕੋਈ ਬੋਲੇ ਨਹੀਂ ਮਾਂ ਦਾ ਪੁੱਤ, ਸਾਰੇ ਟਰਾਈ ਕਰਕੇ ਆਇਆ।
ਆ ਇਹਦੇ ਵਿੱਚ ਕੈਬਿਨਟ ਕੰਪਨੀ ਦਾ ਹੈਗਾ ਜੀ, ਅਮਰੀਕਨ ਟੂਰਿਸਟ ਦਾ ਬ੍ਰਾਂਡ ਹੈ ਜੀ, ਇਹ ਰੈਸਟੋਗ੍ਰੇਡ ਦਾ ਬ੍ਰਾਂਡ ਹੈ।
ਇਹ ਇਹਦਾ ਕੀ ਰੇਟ ਆ ਬਾਈ?
ਇਹਦਾ ਵੀ ਰੇਟ ਉਹੀ ਲੱਗੂਗਾ ਜੀ ਸਤਾਈ ਸੌ ਰੁਪਏ।
ਬਸ ਵੀਰੇ ਸਾਨੂੰ ਬੱਤੀ ਅਠੱਤੀ ਸੌ ਦਾ ਬੋਲ ਰਹੇ ਸੀਗੇ ਆ, ਇੰਨਾ ਫਰਕ ਆ ਭਰਾਵੋ ਰੇਟਾਂ ਦਾ।
ਹਾਂਜੀ ਹਾਂ ਹੂੰ ਹਾਂਜੀ ਦੁਕਾਨ ਤੇ ਇੱਕ ਵਾਰੀ ਜ਼ਰੂਰ ਆਓ, ਤੁਹਾਨੂੰ ਆਪ ਹੀ ਪਤਾ ਲੱਗੂ ਕਿ ਹਾਂ ਸਾਡੀ ਮਟੀਰੀਅਲ ਕਿਸ ਤਰ੍ਹਾਂ ਦਾ। ਸਾਡੇ ਰੇਟ ਵੀ ਬਹੁਤ ਮਾਰਕੀਟ ਨਾਲੋਂ ਲੈਸ ਕਰੇ ਹੋਏ ਨੇ। ਅਸੀਂ ਰਿਸਪੌਂਸਿਬਿਲਟੀ ਇੱਕ ਲਿਖਤ ਦੀ ਹੁੰਦੀ ਆ ਕਿ ਤਿੰਨ ਸਾਲ ਦੀ ਇੰਟਰਨੈਸ਼ਨਲ ਗਰੰਟੀ ਨੇ, ਇੱਕ ਅਸੀਂ ਮੌਕੇ ਦੇ ਕਾਰੀਗਰ ਆ, ਤੁਹਾਡਾ ਹੱਲ ਨਾ ਮੌਕੇ ਤੇ ਹੱਲ ਕਰਕੇ ਦਵਾਂਗੇ ਜੇ ਕੱਲ੍ਹ ਨੂੰ ਕੁਝ ਦਿੱਕਤ ਆਉਂਦੀ ਹੈ।
ਠੀਕ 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 ਹੈ, ਠੀਕ ਹੈ।
ਤੇ ਉੱਪਰ ਸਾਡੇ ਨੰਬਰ ਚੱਲ ਰਹੇ ਨੇ ਵੀਰ ਜੀ, ਠੀਕ ਹੈ ਨਹੀਂ ਜੀ।
ਐਡਰੈਸ ਕੀ ਹੈ ਬਾਈ ਆਪਣਾ?
ਆਪਣਾ ਐਡਰੈਸ ਹੈਗਾ ਪੰਚਾਇਤੀ ਮੰਦਰ ਨੀਅਰ ਜੈਂਪੀ ਬੈਗ ਹਾਊਸ ਠੀਕ, ਨੇੜ ਪੰਚਾਇਤੀ ਮੰਦਰ,
ਤੇ ਨੇੜੇ ਕੀ ਆਪਣੇ? ਠੀਕ ਹੈ, ਕਿਹੜਾ ਬਾਜ਼ਾਰ ਆ ਇਹ?
ਇਹ ਹੰਡਿਆਇਆ ਬਾਜ਼ਾਰ।
ਠੀਕ ਹੈ ਜੀ। ਬਾਈ ਹੁਣਾਂ ਦਾ ਰਿਪੇਅਰ ਦਾ ਬਾਈ ਟੌਪ ਦਾ ਕੰਮ ਹੈਗਾ, ਬਹੁਤ ਵਾਜਬ ਰੇਟਾਂ ਦੇ। ਬਾਈ ਹੁਣੀ ਕਿਹੜੇ ਮਰਜ਼ੀ ਤੁਸੀਂ ਜਿਹੜਾ ਬੈਗ ਪਾਟਿਆ ਹੋਇਆ ਕੁਛ ਮਰਜ਼ੀ ਆ, ਬਾਈ ਹੁਣੀ ਉਹਦਾ ਜੁਗਾੜ ਕਰਕੇ ਸੈੱਟ ਕਰ ਦਿੰਦੇ ਨੇ। ਦੇਖੋ ਕਿੰਨੀ ਭਰਾ ਮਿਹਨਤ ਕਰ ਰਹੇ ਨੇ ਬਾਈ ਹੁਣੀ। ਆਹ ਬਾਈ ਉਹਨਾਂ ਦੇ ਬੈਗ ਨੇ ਬਾਈ ਜੀ, ਤੇ ਸਾਰਾ ਬਾਈ ਉਹਨੇ ਦੁਕਾਨ ਭਰੀ ਬੈਠੇ ਨੇ। ਆ ਬੱਚਿਆਂ ਵਾਲੇ ਬੈਗ ਛੋਟੇ ਜਿਹੇ, ਤੇ ਆ ਬੈਗ ਬਾਈ ਹੁਣੀ ਲੈ ਰਹੇ ਨੇਗੇ। ਦੇਖੋ ਕਿੰਨੀ ਕੁਆਲਿਟੀ, ਘੈਂਟ ਕੁਆਲਿਟੀ ਦੇ ਬੈਗ ਨੇ।